ਪਿੱਛੋਂ ਉਂਗਲਾਂ ਲਗਾ ਰਿਹਾ ਸੀ ਗਲਤ ਤਰੀਕੇ ਨਾਲ। ਹੁਣ ਮੈਂ ਮੈਂ ਆਪਣਾ ਹੀ ਬੋਲ ਕੇ ਆਪਣੀ ਭੰਡੀ ਕਰ ਰਹੀ ਵੀ ਮੈਨੂੰ ਉਹਨਾਂ ਨੇ ਇਸ ਤਰੀਕੇ ਨਾਲ ਟੱਚ ਕੀਤਾ ਜਿਹੜਾ ਕਿ ਮੈਨੂੰ ਨਹੀਂ ਚੰਗਾ ਲੱਗਾ। ਆ ਮੇਰੇ ਉਸ ਟਾਈਮ ਗਾਲ ਵੀ ਨਿਕਲੀ ਆ, ਮੈਂ ਕਹਿੰਦੀ ਆ ਮੇਰੀ ਨਿਕਲੀ ਆ, ਮੈਂ ਉਹ ਮਾਫੀ ਵੀ ਮੰਗਦੀ ਆ ਵੀ ਮੈਨੂੰ ਇਹ ਸ਼ਬਦ ਨਹੀਂ ਯੂਜ਼ ਕਰਨਾ ਚਾਹੀਦਾ ਸੀ।
ਜੇ ਚੰਨੀ ਸਾਹਿਬ ਨੂੰ ਹਿੰਮਤ ਹੈ ਤੇ ਜਵਾਬ ਲੈ ਕੇ ਜਾਣ। ਜੇ ਚੰਨੀ ਸਾਹਿਬ ਨੂੰ ਹਿੰਮਤ ਹੈ, ਜੇ ਹਿੰਮਤ ਹੈ, ਜੇ ਹਿੰਮਤ ਹੈ, ਜੋ ਸਵਾਲ ਪਾਏ ਸੀ ਬੈਠਣ। ਚਲੋ, ਮੈਂ ਕੈਪਟਨ ਸਾਹਿਬ ਦੀ ਟਾਈਮ ਤੇ ਨੇ ਔਰ ਪੰਜ ਸਾਲ ਪੁੱਛਣਾ ਚਾਹਣਾ ਹੈ, ਇੱਕ ਜਵਾਬ ਦੇ ਦਿਓ। ਇੱਕ ਦੱਸ ਦਿਓ ਜੀ ਕੈਪਟਨ ਸਾਹਿਬ ਦੇ ਟਾਈਮ 'ਚ।
ਪੰਜਾਬ ਦੀਆਂ ਜਿੰਨੀਆਂ ਸੜਕਾਂ, ਉਹਨਾਂ ਦੀ ਸਾਰਿਆਂ ਦੀ ਪੈਚ ਵਰਕ ਉਹਨਾਂ ਨੇ ਕਰਾਇਆ ਸੀ ਇੱਕ ਵਾਰ।
ਸੜਕਾਂ, ਪੈਚ
ਕਰਾਇਆ ਕਿ ਨਹੀਂ? ਕਰਾਇਆ ਕਿ ਨਹੀਂ? ਸੁਣੋ ਕਿਆ ਕਰ।
ਚਲੋ ਠੀਕ ਹੈ ਜੀ।
ਸਪੀਕਰ ਸਾਹਿਬ, ਤੁਹਾਡਾ ਦੂਜਾ ਸਵਾਲ, ਮੇਰਾ ਦੂਜਾ ਸਵਾਲ।
ਹਾਂਜੀ ਹਾਂਜੀ ਹਾਂਜੀ।
ਚਲੋ, ਕੈਪਟਨ ਸਾਹਿਬ ਨੇ ਪੈਚ ਵਰਕ ਕਰਾਇਆ ਪੰਜਾਬ ਪੰਜ ਸਾਲ, ਜਿੰਨੇ ਪੈਚ ਲਾਇਆ ਕੈਪਟਨ ਸਾਹਿਬ ਨੇ। ਚਲੋ ਦੂਜਾ ਸਵਾਲ, ਦੂਜਾ ਸਵਾਲ, ਵੈਲਫੇਅਰ ਸਕੀਮਸ ਜਿਹੜੇ ਗਰੀਬਾਂ ਨੂੰ, ਕਿਸਾਨਾਂ ਨੂੰ, ਇੱਕ ਚੀਜ਼ ਦੱਸ ਦਿਓ ਜਿਹੜੀ ਕਾਂਗਰਸ ਨੇ ਦਿੱਤੀ।
ਆਟਾ ਦਾਲ ਸਕੀਮ ਵੀ ਪਹਿਲਾਂ ਸ਼ੁਰੂ ਹੋ।
ਸ਼ਰਮ ਕੇ ਡੁੱਬ ਜਾਣਾ ਚਾਹੀਦਾ ਮੁੱਖ ਮੰਤਰੀ ਨੂੰ, ਸ਼ਰਮ ਕੇ ਡੁੱਬ ਜਾਣਾ ਚਾਹੀਦਾ ਡੀਜੀਪੀ ਨੂੰ, ਜਿਹਦੇ ਕਰਿੰਦੇ ਜਿਹੜਾ ਵੀ ਆਪੋਜੀਸ਼ਨ ਦਾ ਕਾਗਜ਼ ਭਰਨ ਜਾਂਦਾ ਉਹਦੇ ਕਾਗਜ਼ ਫਾੜ ਰਹੇ। ਐਸਐਚਓ ਹਰ ਜਗ੍ਹਾ ਟੈਲੀਫੋਨ ਕਰਨ ਲੱਗੇ ਵੇ ਵੀ ਤੈਂ ਕਾਗਜ਼ ਨਹੀਂ ਭਰਨ ਜਾਣੇ, ਨਹੀਂ ਤਾਂ ਤੇਰਾ ਹਸ਼ਰ ਮਾੜਾ ਹੋਊਗਾ। ਇਹ ਸਰਕਾਰ ਦੀਆਂ ਹਦਾਇਤਾਂ ਐਸਐਸਪੀ ਡੀਐਸਪੀਆਂ ਨੂੰ ਦੇ ਰਿਹਾ। ਇਹ ਇਹਨਾਂ ਦੀ ਨੀਤੀ ਹੈ ਜਿਹੜੀ ਸਿਸੋਦੀਆ ਨੇ ਬੋਲੀ ਹੈ, ਸਾਮ ਦਾਮ ਦੰਡ ਭੇਦ, ਮਤਲਬ ਪਹਿਲਾਂ ਵੈਸੇ ਮਨਾਵਾਂਗੇ, ਜੇ ਨਹੀਂ ਮੰਨਦਾ ਫਿਰ ਡਾਂਗ ਨਾਲ ਮਨਾਵਾਂਗੇ। ਉਹੀ ਇਹ ਡਾਂਗ ਦੇ ਨਾਲ ਪੰਜਾਬ ਨੂੰ ਚਲਾਉਣਾ ਚਾਹੁੰਦੇ ਆ। ਜਿਹੜੇ ਨੂੰ ਦੇਖਦੇ ਗਰੀਬ ਆਦਮੀ ਨੂੰ ਜਾ ਕੇ ਉਹਦੇ ਘਰ ਬੈਠ ਜਾਂਦੇ ਆ ਕਿ ਜੀ ਤੂੰ ਨਹੀਂ ਖੜਨਾ ਬਈ, ਕਿਉਂ ਨਹੀਂ ਖੜਨਾ ਬਈ, ਲੋਕਤੰਤਰਿਕ ਹੈ, ਅਸੀਂ ਜੇਲ੍ਹਾਂ ਭਰ ਦਾਂਗੇ, ਅਸੀਂ ਸੜਕਾਂ ਰੋਕਾਂਗੇ, ਅਸੀਂ ਇਹ ਬਰਦਾਸ਼ਤ ਕੋਈ ਨਹੀਂ ਕਰਨਾ। ਪੰਜਾਬੀਆਂ ਨੂੰ ਇਸ ਤਰ੍ਹਾਂ ਦਬਾਇਆ ਨਹੀਂ ਜਾ ਸਕਦਾ। ਤੁਸੀਂ ਇੱਕ ਪਾੜੋਗੇ ਅਸੀਂ ਦੂਸਰੀ ਲਿਆਉਣੀ, ਦੂਸਰੀ ਪਾੜੋਗੇ ਤੀਸਰੀ ਲਿਆਉਣੀ। ਤੁਹਾਡੇ ਧੱਕੇ ਦਾ ਜਵਾਬ ਦੇਵਾਂਗੇ। ਰੋਹ ਜਿਹੜਾ ਜਨਤਾ ਦਾ ਤੁਹਾਨੂੰ ਕਦੇ ਮਾਫ ਨਹੀਂ ਕਰ ਸਕਦਾ। ਹਰ ਤਰ੍ਹਾਂ ਦਾ ਜੋ ਡੈਮੋਕ੍ਰੈਟਿਕ ਸਿਸਟਮ ਹੈ ਉਹਦੇ ਧਰਨੇ ਵੀ ਦੇਵਾਂਗੇ, ਸਭ ਕੁਝ ਕਰਾਂਗੇ, ਲੇਕਿਨ ਤੁਹਾਡੀ ਜਿਹੜੀ ਆ ਗੁੰਡਾਗਰਦੀ ਹੈ ਇਹਦੇ ਅੱਗੇ।
ਤਖਤ ਸ੍ਰੀ ਦਮਦਮਾ ਸਾਹਿਬ, ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਦਾ ਓਲਡ ਸਿਟੀ ਤਖਤ ਸ੍ਰੀ ਅਕਾਲ ਤਖਤ ਸਾਹਿਬ, ਇਹਨਾਂ ਤਿੰਨਾਂ ਨੂੰ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਦੇ ਕੇ ਇਹਨਾਂ ਇਹਨਾਂ ਸ਼ਹਿਰਾਂ ਦਾ ਕਾਇਆ ਪਲਟ ਕਰਾਂਗੇ।
ਕਿ ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਸਾਡੇ ਮਾਨ ਤੇ ਸਾਨੂੰ ਮਾਣ ਹੈ ਕਿ ਜੋ ਕਹਿੰਦੇ ਆ ਉਹ ਕਰਦੇ ਨੇ। ਜੋ ਮੀਟ ਦੀਆਂ ਦੁਕਾਨਾਂ ਨੇ, ਤਮਾਕੂ ਦੀਆਂ ਦੁਕਾਨਾਂ ਨੇ, ਉਰੇ ਪਰੇ ਜੋ ਚੱਲ ਰਿਹਾ ਉਹ ਸਭ ਕੁਝ ਬੰਦ ਹੋ।
ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਤਲਵੰਡੀ ਸਾਬੋ ਨੂੰ ਪਵਿੱਤਰ ਸ਼ਹਿਰ ਦਾ ਜਿਹੜਾ ਦਰਜਾ ਦਿੱਤਾ ਹੈ, ਬਹੁਤ ਵਧੀਆ ਹੈ, ਕਿਉਂ ਇਤਿਹਾਸਕ ਨਗਰ ਹੈ ਇਹ, ਗੁਰੂਆਂ ਦੀ ਧਰਤੀ ਹੈ, ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਏ।
मान साहब पांच साल पूरे करेंगे, आप चिंता मत कीजिए, और अगले पांच साल भी पूरे करेंगे और अगले अगले पांच साल भी पूरे।
ਕਿ ਲੱਗਦਾ ਕਿ ਸਤਾਈ ਕੌਣ ਕੌਣ?
ਵੀ ਦੁਬਾਰਾ ਰਿਪੀਟ ਕਰਨਗੇ, ਫਿਰ ਵੀ
ਇਹਦਾ ਤਾਂ ਲਿਵਰ ਪੈ ਜਾਣਾ, ਤੂੰ ਕਹਿੰਦਾ ਸਤਾਈ ਇਹ ਕੱਢ ਦਵੇ ਪੱਚੀ ਭਗਵੰਤ ਮਾਨ। ਦੇਖੋ, ਕੇਜਰੀਵਾਲ ਬੜਾ ਸਿਆਣਾ, ਉਹਨੇ ਕਿਹਾ ਅਸੀਂ ਨਹੀਂ ਲਾਉਣਾ ਇਹਨੂੰ। ਉਹਨੂੰ ਪਤਾ ਇਹਦਾ ਆਪ ਹੀ ਪਟਾਕਾ ਬੋਲ ਜਾਣਾ। ਇੰਜਨ ਤਾਂ ਦੋ ਵਾਰੀ ਸੀਜ਼ ਹੋਣ ਤੋਂ ਮਹਾ ਫੋਰਟਿਸ ਵਾਲਿਆਂ ਨੇ ਬਚਾਇਆ। ਦੇਖੋ, ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ਼ ਹੁੰਦਾ, ਇਹਦਾ ਤੇ ਸੀਜ਼ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ। ਇਸ ਲਈ ਇਹ ਕੱਲ ਰਾਤ ਵੱਧ ਪੀ ਲੂ, ਫੇਰ ਖਬਰ ਆ ਜੂ। ਉਹ ਉਹ ਡੈਮ ਵਾਲੀ ਕਿਹੜੀ ਡੈਮ ਸੀ ਉਹ? ਚੁਆਲ ਡੈਮ। ਤੇ ਖਬਰ ਕੱਲ ਆਈ, ਪਰਸੋਂ ਆਈ। ਇਸ ਲਈ ਮੇਰੇ ਵੀਰੋ, ਤੁਸੀਂ ਬਾਲਾ
ਹੁਣ ਵੀ ਕਈ ਆਉਣਗੇ, ਕੋਈ ਦੁਬਈਓਂ ਆ ਜਾਂਦਾ, ਗੋਲ ਪੱਗ ਬੰਨ ਲੈਂਦਾ, ਆਪ ਉਹਦੇ ਘਰ 'ਚ ਸਾਰੇ ਨਸ਼ੇ ਹੁੰਦੇ ਐ, ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ, ਤੇ ਕੌਮ ਮਗਰ ਲੱਗ ਜਾਂਦੀ ਹੈ, ਉਹ ਵੀ ਆ ਕੇ ਲੁੱਟ ਕੇ ਪਰੇ ਜਾਂਦਾ। ਕਿੰਨੀ ਦੇਰ ਆਪਾਂ ਇਹਦਾ ਕੰਮ ਕਰਾਂਗੇ?
ਇਹ ਥੋੜਾ ਜਲੰਧਰ ਦੇ ਵਿੱਚ ਜ਼ਿਆਦੇ ਆ ਜੀ, ਜਿਹੜਾ ਸਾਡੇ ਵੱਲ ਅਸੀਂ ਇਹ ਨਹੀਂ ਨਹੀਂ ਕੰਮ ਹੋਣ ਦਿੰਦੇ। ਮਾਝੇ ਵੱਲ ਵੀ ਬਹੁਤ, ਸਾਡੇ ਮਾਲਵੇ 'ਚ ਨਹੀਂ ਹੈਗਾ। ਸਾਡੇ ਮਾਲਵੇ 'ਚ ਬਹੁਤ ਘੱਟ ਆ। ਇਸ ਤਾਂ ਡੰਡਾ ਡੰਡਾ ਆਪਰੇਟ ਕਰਕੇ ਰੱਖਿਆ, ਉਹ ਵੀ ਹਟ ਗਿਆ, ਦੇਖ ਲਓ ਜੀ, ਉਹਨੂੰ ਵੀ ਜੇਲ੍ਹ ਚ ਆਇਆ। ਇਹ ਗੱਲ ਨਹੀਂ ਹੈ ਕਿ ਉਹ ਤਾਂ ਲੜੀਆਂ ਲੜਾਈਆਂ ਸਾਰਾ ਕੁਝ ਕਰਿਆ, ਪਰ ਇਹ ਪਖੰਡਵਾਦ ਨਹੀਂ ਚੱਲਣ ਦੇਣਾ। ਜਲੰਧਰ ਦੇ ਮੈਂ ਲੋਕਾਂ ਨੂੰ ਬੇਨਤੀ ਕਰਨਾ।
ਇਹ ਕਹਿੰਦਾ ਕਿ ਜਿਹੜਾ ਕ੍ਰਿਸਚੀਅਨਿਟੀ ਦਾ ਇਹ ਕੰਮ ਚੱਲ ਰਿਹਾ, ਇਹ ਮਾਝੇ ਤੇ ਦੁਆਬੇ ਵਿੱਚ ਆ, ਮਾਲਵੇ ਸਾਡੇ ਕੋਈ ਕੰਮ ਨਹੀਂ। ਮੈਂ ਇਹਨੂੰ ਚੈਲੰਜ ਕਰਦਾ ਭਾਨੇ ਨੂੰ ਕਿ ਲੀਰ, ਤੈਨੂੰ ਅਸੀਂ ਚੈਲੰਜ ਕਰਦੇ ਆ ਪੂਰਾ ਮਸੀਹ ਸਮਾਜ ਮਾਲਵੇ ਦੇ ਵਿੱਚੋਂ ਕਿ ਪੰਦਰਾਂ ਦਿਨ ਨੂੰ ਖੰਨੇ ਸ਼ੋਭਾ ਯਾਤਰਾ ਨਿਕਲੂਗੀ, ਇੱਕੀ ਤਰੀਕ ਨੂੰ ਨਾਭੇ ਨਿਕਲੂਗੀ, ਵੀਹ ਨੂੰ ਪਟਿਆਲੇ ਨਿਕਲੂਗੀ, ਸੰਗਰੂਰ ਨਿਕਲੂਗੀ, ਬਰਨਾਲੇ ਨਿਕਲੂਗੀ। ਅਗਰ ਤੇਰੇ ਚ ਮਾਂ ਦਾ ਦੁੱਧ ਪੀਤਾ ਹੈ, ਇਹ ਕਹਿੰਦਾ ਸਾਡੇ ਕੱਢ ਕੇ ਦਿਖਾਓ, ਤੂੰ ਰੋਕ ਕੇ ਦਿਖਾ ਲਈ। ਹਾਲੇ।
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ, ਜਿਹੜੀ ਭਗਵੰਤ ਮਾਨ ਨੇ
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ?
ਬਹਿਸ ਕਰਨ ਦੀ ਲੋੜ ਨਹੀਂ।
ਰੋਜ਼ ਲੋਕਾਂ ਦੇ ਮੁੰਡੇ ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊ, ਫੇਰ ਦੱਸਾਂਗੇ ਪੁੱਤ।
ਇਹ ਕਾਨੂੰਨ ਹੈ, ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ। ਗੁਰੂ ਰਾਮਦਾਸ ਬੈਠਾ ਵੇਖਣ।
ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ।
ਤੇਰੀ ਕਮਾਈ ਕਰ ਬੜੀ ਕਮਾਈ ਹੋ ਗਈ।
ਤੇਰਾ ਕੰਮ ਹੀ ਨਹੀਂ ਪਹਿਲੋਂ ਇਹਦਾ ਗੱਲ ਕਰਨ ਦਾ।
ਕਿਹੜੀ ਗੱਲ ਕਰ?
ਤੂੰ ਤੇ ਇੱਥੇ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ।
ਤੇਰੀ ਕੀ ਮਤਲਬ ਹੈ? ਕਿੰਨਾਂ ਨੂੰ? ਤੇ ਕੋਰਟ 'ਚ ਪੇਸ਼ ਕਰਾਉਣਾ, ਇਹਨਾਂ ਦੇ ਮੁਲਜ਼ਮ ਆ।
ਆ ਤੂੰ ਹੀ ਆ ਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਚਲੋ ਪਿੱਛੇ ਕਰੋ ਯਾਰ।
ਚਲੋ।